ਅਲਬਰਟਾ ਦੀਆਂ ਪਹਿਲੀਆਂ Sikh ਖੇਡਾਂ calgary ਦੇ ਵਿੱਚ ਜੈਨਸਿਸ ਸੈਂਟਰ ਦੇ ਵਿੱਚ ਤੁਸੀਂ ਲਗਾਤਾਰ ਦੇਖ ਰਹੇ ਹੋ, ਜਿਸ ਨੂੰ Radio Sur Sangam ਤੇ ਲਾਈਵ ਕੀਤਾ ਜਾ ਰਿਹਾ, ਸਾਂਝਾ ਟੀਵੀ ਤੇ ਲਾਈਵ ਕੀਤਾ ਜਾ ਰਿਹਾ। ਮੇਰੇ ਨਾਲ ਇਸ ਵੇਲੇ ਸੋਨਿਕ ਇੰਸ਼ੋਰੈਂਸ ਤੋਂ ਮਾਨਸ ਪਾਹੂਜਾ ਨੇ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਲਾਈਵ ਤੁਹਾਡੇ ਤੱਕ ਪਹੁੰਚ ਰਿਹਾ। ਘਰਾਂ 'ਚ ਤੁਸੀਂ ਇਸ ਲਾਈਵ ਨੂੰ ਦੇਖ ਰਹੇ ਹੋ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰੇ ਵਿਊਅਰਸ ਤੇ ਲਿਸਨਰ ਨੂੰ। ਆਮ Sur Sangam ਤੇ ਸਾਂਝਾ ਟੀਵੀ ਦੀ ਟੀਮ ਜਿਹੜੀ ਹੈਗੀ ਹੈ, ਬਹੁਤ ਹੀ ਵਧੀਆ ਜਿਹੜਾ ਇਹਨਾਂ ਨੇ ਅਰੇਂਜਮੈਂਟ ਇੱਥੇ ਕੀਤਾ ਹੈਗਾ ਇਹ ਲਾਈਵ ਦਾ। ਮੈਨੂੰ ਨਹੀਂ ਲੱਗਦਾ ਕਿਸੇ ਨੇ ਪਹਿਲਾਂ ਇੱਦਾਂ ਦਾ ਕੀਤਾ ਹੋਊਗਾ। ਤੇ ਜਿਹੜੀਆਂ ਇਹ ਪਹਿਲਾਂ ਆਪਣੀਆਂ ਇੱਥੇ ਹੈਗੀਆਂ ਕੈਨੇਡਾ ਸਿੱਖ Sikh ਗੇਮਸ ਜਿਹੜੀਆਂ ਹੋ ਰਹੀਆਂ, ਇਹ ਬਹੁਤ ਹੀ ਵੱਡੀ ਚੀਜ਼ ਹੈ ਇੱਕ calgary ਲਈ। ਜਿਨ੍ਹਾਂ ਨੇ ਇਹ ਸਟਾਰਟਅਪ ਕੀਤਾ ਦਸ਼ਮੇਸ਼ ਕਲਚਰ ਸੈਂਟਰ, ਉਹਨਾਂ ਨੂੰ ਬਹੁਤ ਬਹੁਤ ਵਧਾਈ ਜਿਨ੍ਹਾਂ ਨੇ ਇਹ ਸਟੈਪ ਚੱਕਿਆ, ਜਿਨ੍ਹਾਂ ਨੇ ਇਹ ਸਟਾਰਟ ਕੀਤਾ। ਇਹ ਕਮਿਊਨਿਟੀ ਨੂੰ ਤੇ ਆਪਣੇ ਸਾਰੇ ਜਿੰਨੇ ਵੀ ਭਾਈ ਬੰਧੂ ਹੈ, ਉਹਨਾਂ ਨੂੰ ਅੱਗੇ ਲਿਜਾਣ ਵਾਸਤੇ ਬਹੁਤ ਹੀ ਵਧੀਆ ਚੀਜ਼ ਇੱਕ ਸਟਾਰਟ ਕੀਤੀ ਹੈਗੀ ਹੈ ਤੇ ਹੋਪਫੁਲੀ ਨੈਕਸਟ ਈਅਰ ਹੋਰ ਵੀ ਵਧੀਆ ਹੋਊਗਾ। ਇਸ ਸਾਲ ਤਾਂ ਆਪਾਂ ਦੇਖ ਹੀ ਰਹੇ ਹਾਂ, ਈਵਨ ਕਿ ਵੈਦਰ ਥੋੜ੍ਹਾ ਜਿਹਾ ਡਾਊਨ ਹੈਗਾ, ਬਟ ਸਟਿਲ ਬਹੁਤ ਲੋਕ ਪਹੁੰਚੇ ਹੋਏ ਆ, ਬਾਹਰੋਂ ਵੀ ਟੀਮਾਂ ਆਈਆਂ ਹੋਈਆਂ ਤੇ ਉਮੀਦ ਕਰਦੇ ਹੈਗੇ ਆ ਕਿ ਹੋਰ ਵੀ ਟੀਮਾਂ ਜਿਹੜੀਆਂ ਹੈਗੀਆਂ ਨੈਕਸਟ ਈਅਰ ਆਪਣੇ ਨਾਲ ਜੁੜਨਗੀਆਂ। ਐਤਕੀ ਵੀ ਇਹ ਇੱਥੇ ਹੀ ਨਹੀਂ, ਇਕੱਲਾ ਜੈਨਸਿਸ ਦੇ ਵਿੱਚ ਨਹੀਂ, ਤਿੰਨ ਲੋਕੇਸ਼ਨਾਂ 'ਤੇ ਅਲੱਗ-ਅਲੱਗ ਚੱਲ ਰਿਹਾ, ਦੋ ਸਕੂਲਾਂ ਦੇ ਵਿੱਚ ਗੇਮਸ ਚੱਲ ਰਹੀਆਂ ਹੈਗੀਆਂ, ਜਿਹੜੀ ਕਿ ਬਹੁਤ ਹੀ ਵੱਡੀ ਗੱਲ ਹੈਗੀ ਹੈ for the first time Canada Sikh Games ਵਾਸਤੇ।
ਬਿਲਕੁਲ ਠੀਕ ਹੈ ਜੀ। ਜੈਨਸਿਸ ਸੈਂਟਰ ਦੀ ਗਰਾਊਂਡ ਤੋਂ ਇਲਾਵਾ ਖਾਲਸਾ ਸਕੂਲ ਦੀ ਗਰਾਊਂਡ, ਗੋਬਿੰਦ ਸਰਵਰ ਸਕੂਲ ਦੀ ਗਰਾਊਂਡ ਵੀ ਯੂਜ਼ ਕੀਤੀ ਜਾ ਰਹੀ ਖੇਡਾਂ ਲਈ। ਤੇ ਭਾਜੀ, ਇੱਥੇ ਆਏ ਹੋ ਤੇ ਇੱਥੇ ਸਾਰਿਆਂ ਦੇ ਵੈਸੇ ਚਿਹਰਿਆਂ ਤੇ ਦੇਖੇ ਤੇ ਬਹੁਤ ਉਤਸ਼ਾਹ ਆ, ਤੁਸੀਂ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਪਹਿਲਾਂ ਤਾਂ ਮੈਂ ਆਪ ਹੀ ਬਹੁਤ ਮੋਟੀਵੇਟਿਡ ਮਹਿਸੂਸ ਕਰ ਰਿਹਾ ਹੈਗਾ। ਯੈਸ, ਫॉर ਸਪੋਰਟਸ, ਜਿੰਨੇ ਵੀ ਆਪਣੇ ਖਿਡਾਰੀ ਹੈਗੇ ਆ Punjab ਦੇ, ਜਿਹੜੇ ਕਿ ਇੱਥੇ ਦੇਖਦੇ ਹੈਗੇ ਆ, ਖੇਡਣ ਵਾਸਤੇ ਥਾਵਾਂ ਲੱਭਦੇ ਹੈਗੇ ਆ, ਉਹਨਾਂ ਵਾਸਤੇ ਇਹ ਬਹੁਤ ਹੀ ਵੱਡਾ ਮੌਕਾ ਹੈਗਾ ਤੇ ਉਪਰਾਲਾ ਹੈਗਾ। ਦੂਜੀ ਚੀਜ਼, ਇੱਥੇ ਲੋਕ ਜਿਹੜੇ ਦੇਖਣ ਆ ਰਹੇ ਆ ਉਹ ਵੀ ਬਹੁਤ ਮੋਟੀਵੇਟਿਡ ਹੈਗੇ ਆ ਤੇ ਨਾਲ ਉਹਨਾਂ ਨੂੰ ਦੇਖ ਕੇ ਖਿਡਾਰੀ ਵੀ ਬਹੁਤ ਮੋਟੀਵੇਟਿਡ ਹੈਗੇ ਆ।
ਜੀ, ਫਿਊਚਰ ਕਿਵੇਂ ਦਾ ਦੇਖਦੇ ਹੋ ਇਹਨਾਂ ਖੇਡਾਂ ਦਾ ਅਲਬਰਟਾ 'ਚ?
ਅਲਬਰਟਾ ਦੇ ਵਿੱਚ ਤਾਂ ਗੁੱਡ ਹੀ ਹੈਗਾ ਜੀ, ਪਰ ਜਿਹੜੇ ਹਿਸਾਬ ਨਾਲ ਇਹ ਸਟਾਰਟ ਹੋਈਆਂ ਹੈਗੀਆਂ, ਮੈਨੂੰ ਲੱਗਦਾ ਇਹ ਕੈਨੇਡਾ ਦੇ ਵਿੱਚ ਵੀ ਅੱਗੇ ਟੋਰਾਂਟੋ, ਵੈਂਕੂਵਰ ਤੁਸੀਂ ਦੇਖੋਗੇ, ਇਹ Sikh ਗੇਮਸ ਨੂੰ ਬਹੁਤ ਅੱਗੇ ਵਧਾਵਾ ਮਿਲਣ ਵਾਲਾ ਹੈਗਾ।
ਜੀ, ਬਹੁਤ ਸ਼ੁਕਰੀਆ ਭਾਜੀ।
Thank you ਜੀ।
ਅਲਬਰਟਾ ਦੀਆਂ ਪਹਿਲੀਆਂ Sikh ਖੇਡਾਂ calgary ਦੇ ਵਿੱਚ ਜੈਨਸਿਸ ਸੈਂਟਰ ਦੇ ਵਿੱਚ ਤੁਸੀਂ ਲਗਾਤਾਰ ਦੇਖ ਰਹੇ ਹੋ, ਜਿਸ ਨੂੰ Radio Sur Sangam ਤੇ ਲਾਈਵ ਕੀਤਾ ਜਾ ਰਿਹਾ, ਸਾਂਝਾ ਟੀਵੀ ਤੇ ਲਾਈਵ ਕੀਤਾ ਜਾ ਰਿਹਾ। ਮੇਰੇ ਨਾਲ ਇਸ ਵੇਲੇ ਸੋਨਿਕ ਇੰਸ਼ੋਰੈਂਸ ਤੋਂ ਮਾਨਸ ਪਾਹੂਜਾ ਨੇ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਲਾਈਵ ਤੁਹਾਡੇ ਤੱਕ ਪਹੁੰਚ ਰਿਹਾ। ਘਰਾਂ 'ਚ ਤੁਸੀਂ ਇਸ ਲਾਈਵ ਨੂੰ ਦੇਖ ਰਹੇ ਹੋ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰੇ ਵਿਊਅਰਸ ਤੇ ਲਿਸਨਰ ਨੂੰ। ਆਮ Sur Sangam ਤੇ ਸਾਂਝਾ ਟੀਵੀ ਦੀ ਟੀਮ ਜਿਹੜੀ ਹੈਗੀ ਹੈ, ਬਹੁਤ ਹੀ ਵਧੀਆ ਜਿਹੜਾ ਇਹਨਾਂ ਨੇ ਅਰੇਂਜਮੈਂਟ ਇੱਥੇ ਕੀਤਾ ਹੈਗਾ ਇਹ ਲਾਈਵ ਦਾ।
ਮੈਨੂੰ ਨਹੀਂ ਲੱਗਦਾ ਕਿਸੇ ਨੇ ਪਹਿਲਾਂ ਇੱਦਾਂ ਦਾ ਕੀਤਾ ਹੋਊਗਾ ਅਤੇ ਜਿਹੜੀਆਂ ਇਹ ਪਹਿਲਾਂ ਆਪਣੀਆਂ ਇੱਥੇ ਹੈਗੀਆਂ ਕੈਨੇਡਾ ਸਿੱਖ ਸਿੱਖ ਗੇਮਸ ਜਿਹੜੀਆਂ ਹੋ ਰਹੀਆਂ, ਇਹ ਬਹੁਤ ਹੀ ਵੱਡੀ ਚੀਜ਼ ਹੈ ਇੱਕ calgary ਲਈ। ਜਿਨ੍ਹਾਂ ਨੇ ਇਹ ਸਟਾਰਟਅਪ ਕੀਤਾ ਦਸ਼ਮੇਸ਼ ਕਲਚਰ ਸੈਂਟਰ, ਉਹਨਾਂ ਨੂੰ ਬਹੁਤ ਬਹੁਤ ਵਧਾਈ ਜਿਨ੍ਹਾਂ ਨੇ ਇਹ ਸਟੈਪ ਚੱਕਿਆ, ਜਿਨ੍ਹਾਂ ਨੇ ਇਹ ਸਟਾਰਟ ਕੀਤਾ। ਇਹ ਕਮਿਊਨਿਟੀ ਨੂੰ ਅਤੇ ਆਪਣੇ ਸਾਰੇ ਜਿੰਨੇ ਵੀ ਭਾਈ ਬੰਧੂ ਹੈ ਉਹਨਾਂ ਨੂੰ ਅੱਗੇ ਲਿਜਾਣ ਵਾਸਤੇ ਬਹੁਤ ਹੀ ਵਧੀਆ ਚੀਜ਼ ਇੱਕ ਸਟਾਰਟ ਕੀਤੀ ਹੈਗੀ ਹੈ ਅਤੇ ਹੋਪਫੁਲੀ ਨੈਕਸਟ ਈਅਰ ਹੋਰ ਵੀ ਵਧੀਆ ਹੋਊਗਾ। ਇਸ ਸਾਲ ਤਾਂ ਆਪਾਂ ਦੇਖ ਹੀ ਰਹੇ ਹਾਂ, ਈਵਨ ਕਿ ਵੈਦਰ ਥੋੜ੍ਹਾ ਜਿਹਾ ਡਾਊਨ ਹੈਗਾ, ਬਟ ਸਟਿਲ ਬਹੁਤ ਲੋਕ ਪਹੁੰਚੇ ਹੋਏ ਆ, ਬਾਹਰੋਂ ਵੀ ਟੀਮਾਂ ਆਈਆਂ ਹੋਈਆਂ ਅਤੇ ਉਮੀਦ ਕਰਦੇ ਹੈਗੇ ਆ ਕਿ ਹੋਰ ਵੀ ਟੀਮਾਂ ਜਿਹੜੀਆਂ ਹੈਗੀਆਂ ਨੈਕਸਟ ਈਅਰ ਆਪਣੇ ਨਾਲ ਜੁੜਨਗੀਆਂ। ਐਤਕੀ ਵੀ ਇਹ ਇੱਥੇ ਹੀ ਨਹੀਂ, ਇਕੱਲਾ ਜੈਨਸਿਸ ਦੇ ਵਿੱਚ ਨਹੀਂ, ਤਿੰਨ ਲੋਕੇਸ਼ਨਾਂ 'ਤੇ ਅਲੱਗ-ਅਲੱਗ ਚੱਲ ਰਿਹਾ, ਦੋ ਸਕੂਲਾਂ ਦੇ ਵਿੱਚ ਗੇਮਸ ਚੱਲ ਰਹੀਆਂ ਹੈਗੀਆਂ, ਜਿਹੜੀ ਕਿ ਬਹੁਤ ਹੀ ਵੱਡੀ ਗੱਲ ਹੈਗੀ ਹੈ for the first time Canada Sikh Games ਵਾਸਤੇ।
ਬਿਲਕੁਲ ਠੀਕ ਹੈ ਜੀ। ਜੈਨਸਿਸ ਸੈਂਟਰ ਦੀ ਗਰਾਊਂਡ ਤੋਂ ਇਲਾਵਾ ਖਾਲਸਾ ਸਕੂਲ ਦੀ ਗਰਾਊਂਡ, ਗੋਬਿੰਦ ਸਰਵਰ ਸਕੂਲ ਦੀ ਗਰਾਊਂਡ ਵੀ ਯੂਜ਼ ਕੀਤੀ ਜਾ ਰਹੀ ਖੇਡਾਂ ਲਈ। ਤੇ ਭਾਜੀ, ਇੱਥੇ ਆਏ ਹੋ ਤੇ ਇੱਥੇ ਸਾਰਿਆਂ ਦੇ ਵੈਸੇ ਚਿਹਰਿਆਂ ਤੇ ਦੇਖੇ ਤੇ ਬਹੁਤ ਉਤਸ਼ਾਹ ਆ, ਤੁਸੀਂ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਪਹਿਲਾਂ ਤਾਂ ਮੈਂ ਆਪ ਹੀ ਬਹੁਤ ਮੋਟੀਵੇਟਿਡ ਮਹਿਸੂਸ ਕਰ ਰਿਹਾ ਹੈਗਾ। ਯੈਸ, ਫॉਰ ਸਪੋਰਟਸ, ਜਿੰਨੇ ਵੀ ਆਪਣੇ ਖਿਡਾਰੀ ਹੈਗੇ ਆ Punjab ਦੇ, ਜਿਹੜੇ ਕਿ ਇੱਥੇ ਦੇਖਦੇ ਹੈਗੇ ਆ, ਖੇਡਣ ਵਾਸਤੇ ਥਾਵਾਂ ਲੱਭਦੇ ਹੈਗੇ ਆ, ਉਹਨਾਂ ਵਾਸਤੇ ਇਹ ਬਹੁਤ ਹੀ ਵੱਡਾ ਮੌਕਾ ਹੈਗਾ ਅਤੇ ਉਪਰਾਲਾ ਹੈਗਾ। ਦੂਜੀ ਚੀਜ਼, ਇੱਥੇ ਲੋਕ ਜਿਹੜੇ ਦੇਖਣ ਆ ਰਹੇ ਆ ਉਹ ਵੀ ਬਹੁਤ ਮੋਟੀਵੇਟਿਡ ਹੈਗੇ ਆ ਅਤੇ ਨਾਲ ਉਹਨਾਂ ਨੂੰ ਦੇਖ ਕੇ ਖਿਡਾਰੀ ਵੀ ਬਹੁਤ ਮੋਟੀਵੇਟਿਡ ਹੈਗੇ ਆ।
ਜੀ, ਫਿਊਚਰ ਕਿਵੇਂ ਦਾ ਦੇਖਦੇ ਹੋ ਇਹਨਾਂ ਖੇਡਾਂ ਦਾ ਅਲਬਰਟਾ 'ਚ?
ਅਲਬਰਟਾ ਦੇ ਵਿੱਚ ਤਾਂ ਗੁੱਡ ਹੀ ਹੈਗਾ ਜੀ, ਪਰ ਜਿਹੜੇ ਹਿਸਾਬ ਨਾਲ ਇਹ ਸਟਾਰਟ ਹੋਈਆਂ ਹੈਗੀਆਂ, ਮੈਨੂੰ ਲੱਗਦਾ ਇਹ ਕੈਨੇਡਾ ਦੇ ਵਿੱਚ ਵੀ ਅੱਗੇ ਟੋਰਾਂਟੋ, ਵੈਂਕੂਵਰ ਤੁਸੀਂ ਦੇਖੋਗੇ, ਇਹ ਸਿੱਖ ਗੇਮਸ ਨੂੰ ਬਹੁਤ ਅੱਗੇ ਵਧਾਵਾ ਮਿਲਣ ਵਾਲਾ ਹੈਗਾ।
ਜੀ, ਬਹੁਤ ਸ਼ੁਕਰੀਆ ਭਾਜੀ।
Thank you ਜੀ।